ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਹਰ ਹਾਲ ਹੜ੍ਹ ਪੀੜਤਾਂ ਦੇ ਨਾਲ ਜਰਨੈਲ ਨੰਗਲ। ਪਿੰਡ ਚਹੇੜੂ ਵਿਖੇ ਹੜ੍ਹ ਪੀੜਤ ਗੁੱਜਰ ਪਰਿਵਾਰ ਨੂੰ ਕੰਬਲ ਅਤੇ ਕੱਪੜੇ ਦਿੱਤੇ। ਫਗਵਾੜਾ ਤੋਂ ਪੱਤਰਕਾਰ ਡਾਕਟਰ ਰਾਣਾ ਦੀ ਰਿਪੋਰਟ। ਪਿਛਲੇ ਦਿਨੀ ਪਿੰਡ ਚਹੇੜੂ ਵਿਖੇ ਬੇਈ ਵਿੱਚ ਜ਼ਿਆਦਾ ਪਾਣੀ ਆਉਣ ਨਾਲ ਇੱਕ ਗੁੱਜਰ ਪਰਿਵਾਰ ਪਾਣੀ ਦੀ ਮਾਰ ਹੇਠ ਆ ਗਿਆ ਸੀ, ਜਿਸ ਨੂੰ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਜ਼ੋਨ ਇੰਚਾਰਜ ਜਰਨੈਲ ਨੰਗਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਰਾਸ਼ਨ ਅਤੇ ਪਸ਼ੂਆਂ ਵਾਸਤੇ ਸੁੱਕੀ ਫੀਡ ਦਿੱਤੀ ਗਈ ਸੀ। ਅੱਜ ਜਾਣਕਾਰੀ ਦਿੰਦੇ ਹੋਏ ਨੰਗਲ ਨੇ ਦੱਸਿਆ ਕਿ ਬੇਈ ਵਿੱਚ ਅਚਾਨਕ ਜ਼ਿਆਦਾ ਪਾਣੀ ਆਉਣ ਨਾਲ ਸਿਰਾਜ ਅਲੀ ਦੇ ਘਰ ਦਾ ਸਾਰਾ ਸਮਾਨ ਪਾਣੀ ਵਿੱਚ ਡੁੱਬ ਗਿਆ ਸੀ ਅਤੇ ਪੂਰਾ ਪਰਿਵਾਰ ਸੱਤ ਦਿਨਾਂ ਤੋਂ ਪਿੰਡ ਦੇ ਬਾਹਰ ਉਜਾੜ ਵਿੱਚ ਆਪਣੀਆਂ ਪੰਜ ਧੀਆਂ ਨਾਲ ਜੀਵਨ ਬਤੀਤ ਕਰਨ ਲਈ ਮਜਬੂਰ ਸੀ। ਉਹਨਾਂ ਦੱਸਿਆ ਕਿ ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਕੱਲ ਪਰਿਵਾਰ ਵਾਸਤੇ ਸੁੱਕਾ ਰਾਸ਼ਨ ਅਤੇ ਪਸ਼ੂਆਂ ਵਾਸਤੇ ਸੁੱਕੀ ਫੀਡ ਲੈ ਕੇ ਆਏ ਸੀ ਅਤੇ ਅੱਜ ਅਸੀਂ ਪੀੜਤ ਪਰਿਵਾਰ ਵਾਸਤੇ ਕੰਬਲ, ਘਰ ਦੀਆਂ ਔਰਤਾਂ ਵਾਸਤੇ ਸੂਟ, ਕੁਝ ਮਰਦਾਨਾ ਕੱਪੜੇ ਪਰਿਵਾਰ ਨੂੰ ਦਿੱਤੀ ਹਨ, ਕਿਉਂਕਿ ਪਰਿਵਾਰ ਦੇ ਪਹਿਨਣ ਵਾਲੇ ਕੱਪੜੇ ਵੀ ਪਾਣੀ ਵਿੱਚ ਡੁੱਬ ਗਏ ਸਨ ਅਤੇ ਉਹਨਾਂ ਨੂੰ ਉਹ ਬਾਹਰ ਨਹੀਂ ਕੱਢ ਸਕੇ ਸਨ। ਉਹਨਾਂ ਕਿਹਾ ਕਿ ਜਿਹੜੇ ਪਰਿਵਾਰ ਵੀ ਹੜ੍ਹ ਦੀ ਚਪੇਟ ਵਿੱਚ ਆਏ ਹਨ, ਉਸ ਹਰ ਪਰਿਵਾਰ ਨੂੰ ਜਿਸ ਵੀ ਚੀਜ਼ ਦੀ ਜ਼ਰੂਰਤ ਹੈ ਉਸ ਨੂੰ ਪੂਰਾ ਕੀਤਾ ਜਾ ਰਿਹਾ ਹੈ। ਉਹਨਾਂ ਲੋਕਾਂ ਨੂੰ ਇੱਕ ਵਾਰ ਫਿਰ ਭਰੋਸਾ ਦਵਾਇਆ ਕਿ ਇਸ ਮੁਸ਼ਕਿਲ ਘੜੀ ਵਿੱਚ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਅਤੇ ਪੀੜਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ, ਉਦੋਂ ਤੱਕ ਹਰ ਹਾਲ ਹੜ੍ਹ ਪੀੜਤਾਂ ਨਾਲ ਖੜੇ ਰਹਾਂਗੇ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਰਪੰਚ ਵਿਜੈ ਕੁਮਾਰ ਪੰਡੋਰੀ, ਕੇਵਲਪ੍ਰੀਤ ਸਿੰਘ, ਕਰਨਵੀਰ ਸਿੰਘ, ਜਤਿੰਦਰ ਸਿੰਘ ਰਿੰਪੀ, ਬਲਰਾਜ ਬਾਉ, ਕਰਨਵੀਰ ਸਿੰਘ, ਮਨਜਿੰਦਰ ਸਿੰਘ, ਜੱਸੀ ਗੰਡਵਾ, ਯਸ਼ ਚੱਲੀ ਅਤੇ ਹੋਰ ਸਾਥੀ ਵੀ ਹਾਜ਼ਰ ਸਨ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਅੱਜ ਅਸੀਂ ਪਹੁੰਚੇ ਸੀ ਫਿਰ ਚਹੇੜੂ, ਅ, ਸਰਾਜ ਅਲੀ ਜਿਹੜਾ ਇੱਕ ਗੁੱਜਰ ਪਰਿਵਾਰ ਸੀ। ਕੱਲ ਤੁਹਾਨੂੰ ਦੱਸਿਆ ਸੀਗਾ ਬਈ ਕਿਸ ਤਰੀਕੇ ਦੇ ਨਾਲ ਪਾਣੀ ਦੀ ਮਾਰ ਜਿਹੜੀ ਇਸ ਪਰਿਵਾਰ ਦੇ ਉੱਤੇ ਪਈ। ਇਹ ਇਹਦੀਆਂ ਪੰਜ ਧੀਆਂ ਔਰ ਅ, ਇਹ ਉਹਨਾਂ ਨੂੰ ਲੈ ਕੇ ਕਿਸ ਤਰੀਕੇ ਨਾਲ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਉਹ ਖੇਤਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ ਲਈ ਮਜਬੂਰ ਸੀਗਾ। ਬਹੁਤ ਸਾਰੇ ਨੁਕਸਾਨ, ਜਦੋਂ ਪਾਣੀ ਘਰ ਦੇ ਵਿੱਚ ਆ ਵੜਿਆ, ਆਹ ਦਾਣੇ ਸਾਰੇ ਹੀ ਵਿੱਚੇ ਭਿੱਜ ਗਏ, ਹੁਣ ਕਾਲੇ ਪੈ ਗਏ ਆ, ਧੁੱਪ ਲਵਾਉਣ ਡਿਆ ਆ। ਤੇ ਹੋਰ ਕੱਪੜਾ ਲੀੜਾ ਵੀ ਬਹੁਤ ਸਾਰਾ ਭਿੱਜ ਗਿਆ। ਬਹੁਤ ਸਾਰਾ ਰਾਸ਼ਨ ਦਾ ਸਮਾਨ ਜਿਹੜਾ ਅਸੀਂ ਕੋਈ ਖਾਣ ਦਾ ਘਰ ਦੇ ਵਿੱਚ ਰੱਖਿਆ ਸੀ, ਉਹ ਵੀ ਸਾਰਾ ਇਦਾਂ ਹੀ ਜਿੰਨਾ ਕੁ ਕੱਢ ਸਕਿਆ ਸੀ। ਉਸ ਵੇਲੇ ਪਾਣੀ ਇੰਨੀ ਤੇਜ਼ੀ ਦੇ ਨਾਲ ਵੱਧ ਗਿਆ ਕਿ ਕੁਝ ਸਮਾਨ ਕੱਢ ਸਕਿਆ, ਜਿਹੜਾ ਟਰਾਲੀ ਦੇ ਵਿੱਚ ਆਪਾਂ ਤੁਹਾਨੂੰ ਕੱਲ ਦਿਖਾਇਆ ਸੀ। ਅੱਜ ਅਸੀਂ ਫਿਰ ਉਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਸ ਪਰਿਵਾਰ ਦੇ ਵਾਸਤੇ ਕੁਝ ਕੱਪੜੇ ਜੈਂਟਸ, ਕੁਝ ਲੇਡੀਜ਼ ਸੂਟ ਜਾਂ ਕੁਝ ਹੋਰ ਜ਼ਰੂਰਤ ਦਾ ਸਮਾਨ ਜਿਹੜਾ ਹੈ, ਕੁਝ ਰਜ਼ਾਈਆਂ, ਕਿਉਂਕਿ ਅੱਗੇ ਹੁਣ ਸੀਜ਼ਨ ਜਿਹੜਾ ਆ ਉਹ ਸ਼ੁਰੂ ਹੋਣ ਵਾਲਾ ਹੈਗਾ ਸਰਦੀਆਂ ਦਾ, ਤੋਂ ਰਜ਼ਾਈਆਂ, ਕੰਬਲ ਜਿਹੜੇ ਆ ਉਹ ਸਾਰਾ ਜ਼ਰੂਰਤ ਦਾ ਸਮਾਨ ਜਿਹੜਾ ਉਹ ਲੈ ਕੇ ਅੱਜ ਇੱਥੇ ਪਹੁੰਚੇ ਆ। ਔਰ ਮੈਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ, ਸਹਿਯੋਗੀਆਂ ਦਾ, ਜਿਹੜੇ ਸਾਨੂੰ ਬੜਾ ਸਹਿਯੋਗ ਕਰਦੇ ਆ, ਔਰ ਨਾਲ ਹੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਵੀ ਕਰਦੇ ਆ ਕਿ ਵਾਹਿਗੁਰੂ ਹਰ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀ, ਹਰ ਪਰਿਵਾਰ ਨੂੰ ਜਿਹੜਾ ਆ ਉਹ ਸਵੈ ਨਿਰਭਰ ਕਰੀ, ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੀ, ਆਉਣ ਵਾਲਾ ਸਮਾਂ ਜਿਹੜਾ ਆ ਉਹ ਸੁਹਾਗਾ ਬਖਸ਼ਿਸ਼ ਕਰੀ। ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਇਸ ਔਖੀ ਘੜੀ ਦੇ ਵਿੱਚ ਆਪਾਂ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਰਲ ਮਿਲ ਕੇ ਖੜੇ ਹੋਈਏ ਔਰ ਉਹਨਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਕੱਢੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।